ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਪੇਜ ਤੇ ਸਵਾਗਤ ਹੈ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ ਰੋਹਨਪ੍ਰੀਤ ਸਿੰਘ ਵਰਗੀ ਪੱਗ, ਜੋ ਕਿ ਅੱਜ ਕੱਲ੍ਹ ਇੰਸਟਾ 'ਤੇ ਬਹੁਤ ਵਾਇਰਲ ਹੋ ਰਹੇ ਨੇ, ਉਹਨਾਂ ਦੇ ਵਰਗੀ ਦਸਤਾਰ ਜਿਹੜੀ ਆਪਾਂ ਬੰਨ੍ਹਣੀ ਆ। ਸਭ ਤੋਂ ਪਹਿਲਾਂ ਆਪਾਂ ਪਲੜਾ ਲਗਾਉਣਾ, ਸਿਰ ਦੇ ਸੈਂਟਰ 'ਤੇ ਲੈ ਕੇ ਆਉਣਾ ਲੜ ਨੂੰ, ਪੁਣੀਆਂ ਖੁੱਲ੍ਹਦਾ ਬਾਅਦ ਥੱਲੇ ਰੱਖ ਕੇ, ਬੰਦ ਬਾਅਦ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਉਹਨਾਂ 'ਚੋਂ ਵਾਲ ਜਿਹੜੇ ਆਪਾਂ ਸਿੰਪਲ ਜਿਹਾ ਕਰਕੇ ਲੜ ਨੂੰ ਲਗਾ ਦੇਣਾ। ਅਗਲਾ ਲੜ ਲਾਉਣਾ, ਦੋ ਹੀ ਪੱਲੇ ਇਕੱਠੇ ਕਰਕੇ, ਵਾਲ ਇਕੱਠੇ ਕਰਕੇ ਅਤੇ ਲੜ ਨੂੰ ਲੋਡ ਕਰਕੇ ਲਗਾ ਦੇਣਾ। ਸਿੰਪਲ ਤਰੀਕੇ ਨਾਲ ਲੋਡ ਕਰਕੇ ਲਗਾਉਣਾ ਵਾ। ਉੱਪਰ ਲੜ ਨੂੰ ਚੰਗੀ ਤਰ੍ਹਾਂ ਲੋਡ ਕਰ ਲੈਣਾ। ਫਿਰ ਜਿਵੇਂ ਤੁਹਾਨੂੰ ਦੱਸ ਜਿਵੇਂ ਤੁਸੀਂ ਦੇਖ ਸਕਦੇ ਹੋ, ਉਵੇਂ ਉਂਗਲੀ ਦੇ ਅੰਗੂਠੇ ਨਾਲ ਵਾਲ ਇਕੱਠੇ ਕਰਨੇ ਆ। ਜਿਵੇਂ ਇੱਕ ਉਂਗਲੀ ਇੱਕ ਉਂਗਲੀ ਅਤੇ ਇੱਕ ਅੰਗੂਠੇ ਨਾਲ ਜਿਹੜੇ ਆਪਣੇ ਲੜ ਹੁੰਦੇ ਆ, ਉਹਨਾਂ ਜਿਹੜੇ ਆਪਾਂ ਉਹਨਾਂ ਦੀ ਐਲ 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 ਸ਼ੇਪ ਬਣਾ ਕੇ ਅਤੇ ਉਹਨਾਂ ਨੂੰ ਚੱਕ ਕੇ ਉਹਨਾਂ 'ਚ ਵਲ ਪਾ ਲੈਣੇ। ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਉੱਪਰ ਦੱਬ ਲੈਣਾ। ਫਿਰ ਲੜ ਨੂੰ ਲੋਡ ਕਰਕੇ ਅਤੇ ਵਲ ਜਿਹੜੇ ਆਪਾਂ ਲੋਡ ਕਰਕੇ ਲਗਾ ਦੇਣਾ ਲੜ ਨੂੰ। ਅਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਉਸ ਤੋਂ ਬਾਅਦ ਹੁਣ ਜਿਹੜੇ ਆਪਾਂ ਲੜ ਲਏ ਨੇ, ਉਹਨਾਂ ਜਿਹੜੇ ਆਪਾਂ ਵਲ ਪਏ ਨੇ, ਉਹਨਾਂ ਨੂੰ ਜਿਹੜਾ ਆਪਾਂ ਹਲਕਾ ਹਲਕਾ ਸੰਘਣੇ ਕਰ ਲੈਣਾ। ਅਤੇ ਜਿੱਥੇ ਕਿਤੇ ਜ਼ਿਆਦਾ ਪੱਗ ਨਿਕਲੀ ਉੱਥੇ ਵੀ ਜਿਹੜਾ ਆਪਾਂ ਜਿਹੜਾ ਦਾਬ ਦੇ ਲੈਣਾ, ਤਾਂ ਜਿਹੜਾ ਆਪਣੀ ਪੱਗ ਆ ਉਹ ਪ੍ਰੋਪਰ ਸ਼ੇਪ 'ਚ ਆ ਜਾਵੇ। ਉਸ ਤੋਂ ਬਾਅਦ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਨਾ, ਚਾਰ ਉਂਗਲੀ ਨਾਲ ਉੱਪਰੋਂ ਲੋਡ ਕਰਨਾ ਅਤੇ ਫਿਰ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਅਤੇ ਫਿਰ ਉਂਗਲੀ ਦੇ ਅੰਗੂਠੇ ਨਾਲ ਵਾਲ ਇਕੱਠੇ ਕਰਕੇ ਅਤੇ ਫਿਰ ਜਿਹੜਾ ਲੜ ਕੇ ਜਿਹੜਾ ਆਪਾਂ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਅਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਜਿਹੜੀ ਨਾਲ ਦੀ ਨਾਲ ਕਰੀ ਜਾਣੀ ਆ। ਉਸ ਤੋਂ ਬਾਅਦ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਾਂਗੇ। ਪਹਿਲੇ ਪਹਿਲੇ ਜ਼ਿਆਦਾ ਖੋਲ੍ਹਣਾ, ਦੂਜੀ ਲੈਣਾ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ। ਚਾਰ ਉਂਗਲੀ ਨਾਲ ਜਿਹੜਾ ਲੜ ਨੂੰ ਉੱਪਰ ਕਰਨਾ। ਅਤੇ ਫਿਰ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਕੇ ਉਹਦੇ ਵਿੱਚ ਜਿਹੜੇ ਆਪਾਂ ਵਾਲ ਜਿੰਨੇ ਪੈਂਦੇ ਹੋਣਗੇ ਜਾਂ ਫਿਰ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਅਤੇ ਆਪਣੀ ਜਿਹੜੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਵਾਂਗੇ। ਅਤੇ ਸਿੰਪਲ ਤਰੀਕੇ ਨਾਲ ਜਿਹੜੇ ਆਪਾਂ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਅਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਉਸ ਤੋਂ ਬਾਅਦ ਜਿਹੜਾ ਆਪਾਂ ਸਿਰ ਢੱਕਣਾ, ਸਭ ਤੋਂ ਪਹਿਲਾਂ ਜਿਹੜਾ ਆਪਾਂ ਸਿਰ ਢੱਕਾਂਗੇ, ਬਾਅਦ ਵਿੱਚ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ। ਲੜ ਨੂੰ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਕੇ ਦੱਬ ਕੇ ਜਿਹੜਾ ਆਪਾਂ ਸਿਰ ਉਹ ਚੰਗੇ ਟਾਈਟ ਕਵਰ ਕਰ ਲੈਣਾ। ਉਸ ਤੋਂ ਬਾਅਦ ਕਲਗੀ ਲੜ ਲਾਉਣਾ, ਕਲਗੀ ਲੜ ਨੂੰ ਬੈਕ ਤੋਂ ਪਿੰਚ ਕਰਨਾ ਅਤੇ ਦੋ ਹੀ ਕਿਨਾਰੇ ਅੱਧਾ ਅੱਧਾ ਫੋਲਡ ਕਰਕੇ, ਦੋ ਕਿਨਾਰੇ ਆਉਣਗੇ, ਅੱਧਾ ਅੱਧਾ ਫੋਲਡ ਕਰਕੇ ਲੜ ਕੇ ਜਿਹੜੇ ਆਪਾਂ ਵਲ ਪਾ ਕੇ ਲੜ ਨੂੰ ਆਪਾਂ ਬਿਨਾਂ ਪੱਗ ਪਿੰਨ ਤੋਂ ਲਗਾਉਣਾ ਅਤੇ ਹਲਕਾ ਜਿਹਾ ਮੋੜ ਕੇ ਲੜ ਨੂੰ ਚੌੜਾਈ ਜਿਹੜੀ ਆਪਾਂ ਉਹਦੀ ਘੱਟ ਰੱਖਾਂਗੇ ਅਤੇ ਉਵੇਂ ਲੋਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ।
ਇੱਕ ਵਾਰ ਜਿਹੜਾ ਉੱਪਰ ਬਾਜ ਫੇਰ ਲੈਣਾ ਜਾਂ ਤਾਂ ਜਿਹੜਾ ਆਪਣਾ ਸਿਰ ਉਹ ਚੰਗੀ ਟਾਈਟ ਕਵਰ ਹੋ ਜਾਵੇ। ਤੇ ਜਿਹੜਾ ਬੈਕ ਲੜ ਲਾਉਣਾ ਅੱਧਾ ਜਦੋਂ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੇ ਦੱਬ ਦੇਣਾ। ਜਲਦੀ ਵੀਡੀਓ ਲੈ ਕੇ ਆਏ। ਇਹਨਾਂ ਤੱਕ ਦੇਖ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।